ਹੈਗਾ ਹਰਪਾਲ ਕੌਰ ਧੰਜਲ, ਮੈਂ ਪਿੰਡ ਗੁੜਿਆ, ਤਹਿਸੀਲ ਫਿਲੌਰ ਦੀ ਰਹਿਣ ਵਾਲੀ ਹਾਂ। ਹਾਂਜੀ, ਤੇ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਮੈਨੂੰ ਵੈਲਡਿੰਗ ਕਰਦੀ ਨੂੰ, ਦੇਖਦੇ ਹੋਣੇ ਆ ਮੇਰੀਆਂ ਵੀਡੀਓਜ਼, ਤਵੀਆਂ ਤੁਵੀਆਂ ਬਣਾਉਂਦਿਆਂ ਨੂੰ ਤੁਸੀਂ ਸਾਨੂੰ ਦੇਖਿਆ ਹੀ ਹੋਣਾ ਆ।
ਤੁਸੀਂ
ਹਾਂਜੀ,
ਤੁਸੀਂ ਨਾ ਇੱਕ ਹਾਰਡ ਵਰਕ ਨੂੰ ਚੁਣਿਆ, ਇੱਕ ਲੜਕੀ ਹੋਣ ਦੇ ਨਾਤੇ, ਇੱਕ ਔਰਤ ਹੋਣ ਦੇ ਨਾਤੇ ਤੁਸੀਂ ਹਾਰਡ ਵਰਕ ਹੀ ਕਿਉਂ ਚੁਣਿਆ?
ਹਾਰਡ ਵਰਕ ਇੱਦਾਂ ਆਪਣੇ ਪੇਰੈਂਟਸ ਨੂੰ ਦੇਖ ਦੇਖ ਕੇ, ਮੇਰੇ ਫਾਦਰ ਹਾਰਡ ਵਰਕਿੰਗ ਸੀ, ਸਾਡਾ ਇਹ ਬਿਜ਼ਨਸ ਸੀਗਾ। ਹੁਣ ਮੈਂ ਟਰਾਈ ਤਾਂ ਮੈਂ ਵੀ ਸਰਕਾਰੀ ਨੌਕਰੀ ਦੇ ਲਈ ਕੀਤਾ ਸੀਗਾ, ਹੋਰ ਫੀਲਡ 'ਚ ਜੋਬ ਵੀ ਕੀਤੀ ਸੀ, ਬਟ ਉਹਦੇ ਵਿੱਚ ਮੈਨੂੰ ਕੁਛ ਆਪਣਾ ਮਤਲਬ ਕੋਈ ਫਿਊਚਰ ਜਾਂ ਕੁਛ ਇੱਦਾਂ ਲੱਗਦਾ ਨਹੀਂ ਸੀਗਾ। ਅਤੇ ਫਿਰ ਘਰ ਦਾ ਖੁਦ ਦਾ ਸਾਡਾ ਕੰਮ ਸੀ। ਮੈਂ ਮੇਰੇ ਫਾਦਰ ਨੇ ਕਿਹਾ ਵੀ ਤੂੰ ਇਹਦੇ ਵਿੱਚ ਟਰਾਈ ਕਰ, ਬਈ ਇਸ ਲਾਈਨ ਦੇ ਵਿੱਚ ਕੁੜੀਆਂ ਵੈਸੇ ਵੀ ਘੱਟ ਆ, ਕੋਈ ਜਾਂਦੀਆਂ ਨਹੀਂ ਹੈਗੀਆਂ ਟੈਕਨੀਕਲ ਸਕਿੱਲ ਦੇ ਵਿੱਚ ਨਾ, ਜਾਂਦੀਆਂ ਨਹੀਂ ਹੈਗੀਆਂ। ਤਾਂ ਫਿਰ ਉੱਦਾਂ ਵੀ ਦੁਨੀਆ ਤੋਂ ਥੋੜ੍ਹਾ ਅਲੱਗ ਕਰਕੇ ਦਿਖਾਉਣ ਦਾ ਹੁੰਦਾ ਆ ਵੀ ਅਲੱਗ ਕਰੀਏ ਸਾਰਿਆਂ ਤੋਂ।
ਉਹ ਜਿਹੜਾ ਘਾਣੋ ਆ, ਕਿੰਨੇ ਕਿਲੋ ਦਾ ਜਿਹੜਾ ਚਲਾ ਲੈਂਦੇ ਤੇ ਕਿੰਨੀ ਦੇਰ ਚਲਾ ਲੈਂਦੇ ਆ?
ਉਹ ਪੱਚੀ ਕਿੱਲੋ ਦਾ ਹੈ ਸਾਡੇ ਕੋਲ ਤਾਂ।
ਕਿੰਨੀ
ਚਲਾ ਚਲਾ ਲੈਂਦੇ ਇੱਦਾਂ, ਕੰਮ ਕਰ ਜ਼ਰੂਰ ਸਾਰੇ ਲਈਦੇ ਆ, ਪਰ ਕਈ ਕੰਮ ਹੁੰਦੇ ਆ ਵੀ ਜਿੱਦਾਂ ਘਰ ਦੇ ਡਰਦੇ ਹੁੰਦੇ ਆ ਵੀ ਸੱਟ ਚੋਟ ਨਾ ਖਾ ਲੈਣ। ਸੋ ਜ਼ਿਆਦਾ ਮੇਨਲੀ ਮੇਰਾ ਹੁੰਦਾ ਮੈਨੂੰ ਵੈਲਡਿੰਗ ਦਾ ਕੰਮ ਦਿੱਤਾ ਜਾਂਦਾ ਵੀ ਤੂੰ ਵੈਲਡਿੰਗ ਕਰ। ਉਹ ਵੈਲਡਿੰਗ ਕਰਨ ਤੋਂ ਬਾਅਦ ਫਿਰ ਡੈਡੀ ਉਸ ਚੀਜ਼ ਨੂੰ ਖਰਾਦ ਦੇ ਉੱਤੇ ਚੜਾਉਂਦੇ ਆ, ਫਿਰ ਉਹਦੀ ਮਤਲਬ ਉਹਦਾ ਸਾਈਜ਼ ਬਣਾਉਂਦੇ ਆ। ਮੇਨਲੀ ਮੇਰਾ ਇਹ ਕੰਮ ਹੁੰਦਾ।
ਕਿੰਨੀਆਂ ਭੈਣਾਂ ਤੁਸੀਂ?
ਅਸੀਂ ਚਾਰ ਭੈਣਾਂ ਆ, ਭਰਾ ਕੋਈ ਨਹੀਂ ਹੈਗਾ।
ਭਰਾ? ਤੇ ਬਾਕੀ ਭੈਣਾਂ ਕਿਸ ਫੀਲਡ ਦੇ ਵਿੱਚ ਆ?
ਇੱਕ ਮੇਰੀ ਹੈਗੀ ਆ ਪੰਜਾਬ ਪੁਲਿਸ ਦੇ ਵਿੱਚ ਆ, ਇੱਕ ਵਿਆਹੇ ਹੋਇਆ, ਤੇ ਇੱਕ ਹੁਣੇ ਥੋੜ੍ਹੇ ਟਾਈਮ ਪਹਿਲਾਂ, ਅੱਠ ਨੌ ਮਹੀਨੇ ਪਹਿਲਾਂ ਆਸਟ੍ਰੇਲੀਆ ਗਈ ਆ ਉਹ ਸਟੱਡੀ 'ਤੇ ਹੀ। ਹਾਂਜੀ,
ਤੇ ਤੁਹਾਨੂੰ ਇਹ ਇਹੀ ਮਹਿਸੂਸ ਹੁੰਦਾ ਕਿ ਮੈਂ ਇਹੀ ਕੰਮ ਕਰਨਾ ਅੱਗੇ ਤੋਂ, ਜਾਂ ਕਿ ਇਹਨੂੰ ਚੇਂਜ ਕਰਨਾ ਜਾਂ ਕਿ ਵੱਡੇ ਪੱਧਰ ਤੇ ਲੈ ਕੇ ਜਾਣਾ?
ਵੱਡੇ ਪੱਧਰ 'ਤੇ ਲੈ ਕੇ ਜਾਣਾ, ਚੇਂਜ ਨਹੀਂ ਕਰਨਾ ਹੈਗਾ ਇਹਨੂੰ।
ਤੁਹਾਡੇ ਇਹ ਬਣਾਏ ਹੋਏ ਸਮਾਨ ਜਿਹੜਾ ਹੈਗਾ, ਤੁਸੀਂ ਹਲਾਂ ਦਾ ਕੰਮ ਜਾਂ ਫਾਲੇ ਬਣਾਉਂਦੇ ਹੋ, ਇਹ ਕਿਸ ਕਿਸ ਜਗ੍ਹਾ ਤੇ ਕਿਸ ਜਗ੍ਹਾ ਦੇ ਉੱਤੇ ਅ, ਤੁਸੀਂ ਵੇਚਦੇ ਹੋ?
ਜਦੋਂ ਮੈਂ ਤਾਂ ਉੱਦਾਂ ਬਹੁਤ ਧੰਨਵਾਦੀ ਹਾਂ ਵੀ ਸ਼ੋਸ਼ਲ ਮੀਡੀਆ ਦਾ, ਜਿਹਨੇ ਸਾਨੂੰ ਇੱਕ ਛੋਟੇ ਜਿਹੇ ਪਿੰਡ ਤੋਂ ਲੈ ਕੇ ਪੂਰੇ ਵਰਲਡ ਦੇ ਵਿੱਚ ਘੁਮਾ ਦਿੱਤਾ। ਪਹਿਲੋਂ ਮੰਨ ਲਓ ਸਾਡੀਆਂ ਤਵੀਆਂ ਜਿਹੜੀਆਂ ਸੀਗੀਆਂ ਜਾਂ ਸਾਡਾ ਐਗਰੀਕਲਚਰ ਦਾ ਸਮਾਨ ਸੀ, ਉਹ ਆਲੇ ਦੁਆਲੇ ਦੇ ਪੰਜਾਹ ਪਿੰਡਾਂ ਨੂੰ ਪਤਾ ਹੁੰਦਾ ਸੀ। ਹੁਣ ਅਮੈਰੀਕਾ, ਰੱਬ ਸੁੱਖ ਰੱਖੇ, ਅਮੈਰੀਕਾ, ਕੈਨੇਡਾ, ਆਸਟ੍ਰੇਲੀਆ ਤੱਕ ਮਤਲਬ ਸਾਡੀਆਂ ਤਵੀਆਂ ਲੋਕ ਲੈ ਕੇ ਜਾ ਰਹੇ ਆ ਅਤੇ ਉਹਨਾਂ ਦਾ ਰਿਜ਼ਲਟ ਵੀ ਵਧੀਆ ਆ।
ਕਿਹੜੇ ਕਿਹੜੇ ਖੇਤੀ ਸੰਦ ਤਿਆਰ ਕਰਦੇ ਤੁਸੀਂ?
ਲਗਭਗ ਸਾਰੇ ਹੀ ਤਿਆਰ ਕਰ ਲਈਦੇ ਆ, ਪਰ ਹੁਣ ਜ਼ਿਆਦਾ ਜਿਹੜਾ ਜ਼ੋਰ ਆ ਤਵੀਆਂ ਵੱਲ ਨੂੰ ਹੋ ਗਿਆ ਆ ਅਤੇ ਬਾਕੀਆਂ ਦਾ ਥੋੜ੍ਹਾ ਘੱਟ ਗਿਆ ਆ। ਬਾਕੀ ਬਾਕੀ ਟਾਈਮ 'ਤੇ ਆ, ਜੇ ਟਾਈਮ ਹੈਗਾ ਫਿਰ ਬਾਕੀ ਸੰਦ ਵੀ ਬਣਾ ਲਏ ਆ, ਪਰ ਮੇਨਲੀ ਹੁਣ ਅਸੀਂ ਫਿਰ ਤਵੀਆਂ ਨੂੰ ਹੀ ਚੂਜ਼ ਕੀਤਾ, ਤਵੀਆਂ ਦੇ ਵਿੱਚ
ਨਹੀਂ, ਇੱਕ ਲੜਕੀ ਹੋਣ ਦੇ ਨਾਤੇ ਤੁਹਾਡੇ ਕੋਲ ਕੰਮ ਕਰਾਉਣ ਦੇ ਲਈ ਲੜਕਿਆਂ ਦੇ, ਕਿਉਂਕਿ ਕਿਸਾਨੀ ਖੇਤਰ ਨਾਲ ਸੰਬੰਧਿਤ ਜ਼ਿਆਦਾ ਕਰਕੇ ਲੜਕੀਆਂ, ਕਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਇਸ ਫੀਲਡ 'ਚ?
ਨਹੀਂ, ਮੈਨੂੰ ਮੈਨੂੰ ਆਪ ਨੂੰ ਖੁਦ ਨੂੰ ਹੀ ਨਹੀਂ ਲੱਗਦਾ ਹੁਣ ਕਿ ਮੈਂ ਲੜਕੀ ਹਾਂ। ਹੁਣ ਤੁਸੀਂ ਇੱਥੇ ਵੀ ਦੇਖ ਲਓ ਹੈ ਨਾ, ਕਿੰਨੇ ਸਾਰੇ ਮਰਦ ਹੀ ਆ। ਜਦੋਂ ਮੈਨੂੰ ਕਿਤੇ ਵੀ ਇਨਵਾਈਟ ਕਰਦੇ ਆ, ਉੱਥੇ ਕੁੜੀਆਂ ਬਹੁਤ ਘੱਟ ਹੁੰਦੀਆਂ ਆ, ਵੀ ਸਾਰੇ ਮਰਦ ਹੁੰਦੇ ਆ। ਮਤਲਬ ਇੱਕ ਤਰ੍ਹਾਂ ਦਾ ਵਧੀਆ ਫੀਲ ਵੀ ਹੁੰਦੇ ਆ ਵੀ ਮੈਂ ਅਲੱਗ ਆ ਇਸ ਫੀਲਡ ਦੇ ਵਿੱਚ, ਦੁਨੀਆ ਤੋਂ ਅਲੱਗ ਚੱਲਦੀ ਪਈ ਆ।
ਤੇ ਇਸ ਇਸ ਦੇ ਨਾਤੇ ਕਿੰਨੇ ਕੁ ਤੁਹਾਡੇ ਸਨਮਾਨ ਹੋ ਚੁੱਕੇ ਆ ਹੁਣ ਤੱਕ?
ਮੇਰੇ ਕੋਲ ਬਹੁਤ ਸਾਰੇ ਪਏ ਆ, ਮੇਰੇ ਕੋਲ ਰੱਖਣ ਨੂੰ ਹੁਣ ਮਤਲਬ ਜਗ੍ਹਾ ਘਟਦੀ ਪਈ। ਆਪਾਂ ਹੁਣ ਇੱਕ ਤਾਂ ਮਤਲਬ ਸਨਮਾਨ ਵਾਲੀ ਗੱਲ ਆ ਕਿ ਮੈਨੂੰ ਇੱਦਾਂ ਬੁਲਾਉਂਦੇ ਆ, ਚਲੋ ਬਾਕੀ ਲੋਕਾਂ ਨੂੰ ਕੁਛ ਦਿਖਦਾ ਹੋਊਗਾ ਬਈ ਹਾਂ ਵੀ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ, ਤੋਂ ਠੀਕ ਆ, ਬਹੁਤ ਵਧੀਆ।
Thank you.
ਇੰਸਪੀਰੇਸ਼ਨ ਕੀ ਕਹਿਣਾ ਚਾਹੁੰਦੇ ਹੋ ਕਿ ਲੜਕੀਆਂ ਜਿਹੜੀਆਂ ਅ, ਘਰ ਦੇ ਵਿੱਚ ਕਈ ਵੇਲੇ ਆਪਣਾ ਆਪ ਨੂੰ ਇਨਸਿਕਿਉਰ ਕਹਿੰਦੀਆਂ, ਪਰ ਤੁਸੀਂ ਘਰ ਨੂੰ ਛੱਡ ਕੇ ਬਾਹਰ ਖੇਤਰ 'ਚ ਆ ਕੇ ਇੱਕ ਮਿਸਾਲ ਕਾਇਮ ਕੀਤੀ ਹੈ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਲੜਕੀਆਂ ਲਈ।
ਲੜਕੀਆਂ ਨੂੰ ਪਹਿਲਾਂ ਤਾਂ ਜਦੋਂ ਆਪਾਂ ਉੱਨੀ ਸੌ ਨੱਬੇ ਤੋਂ ਲੈ ਕੇ ਪਚਾਨਵੇਂ ਦੇ ਨੇੜੇ ਤੇੜੇ, ਦੋ ਹਜ਼ਾਰ ਦੇ ਨੇੜੇ ਤੇੜੇ ਲੜਕੀਆਂ ਦੀ ਬਹੁਤ ਮਤਲਬ ਭਰੂਣ ਹੱਤਿਆ ਬਹੁਤ ਹੋਈ ਸੀ। ਪਰ ਮੇਰੇ ਫਾਦਰ ਆ, ਟੱਚਵੁੱਡ ਕਰਦੀ ਆ, ਅਸੀਂ ਚਾਰ ਕੁੜੀਆਂ ਆ, ਤਾਂ ਮੇਰੇ ਫਾਦਰ ਨੇ ਸਾਨੂੰ ਕਿਸੇ ਵੀ ਕਮੀ ਦੀ ਕਮ ਚੀਜ਼ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮੋਟਰਸਾਈਕਲ ਦੇ ਨਾਲ ਮੋਟਰਸਾਈਕਲ, ਪਿੰਡ ਦੇ ਕੀ ਸਾਡੇ ਏਰੀਏ 'ਚ ਸਭ ਤੋਂ ਪਹਿਲਾਂ ਮੋਟਰਸਾਈਕਲ ਮੈਂ ਚਲਾਉਣ ਲੱਗੀ ਸੀਗੀ। ਤਾਂ ਮਤਲਬ ਕੁੜੀਆਂ ਨੂੰ ਤਾਂ ਮੈਂ ਇਹੀ ਕਹੂੰਗੀ ਵੀ ਆਪਣੇ ਮਾਪੇ ਦੀ ਇੱਜ਼ਤ ਬਣਾਈ ਰੱਖੋ ਤੇ ਕੋਈ ਸਕਿੱਲ ਸਿੱਖੋ, ਕੋਈ ਕੰਮ ਇੱਦਾਂ ਦਾ ਵੀ ਕੱਲ੍ਹ ਨੂੰ ਤੁਹਾਡੇ 'ਤੇ ਕੋਈ ਭੀੜ ਪੈਂਦੀ ਆ, ਤੁਸੀਂ ਘਰਦਿਆਂ ਤੋਂ ਤੰਗ ਆ, ਆਪਣੇ ਸਹੁਰਿਆਂ ਤੋਂ ਤੰਗ ਆ, ਜਾਂ ਤੰਗ ਆ, ਵੀ ਤੁਹਾਡੇ 'ਚ ਇੱਕ ਹੁਨਰ ਹੋਣਾ ਚਾਹੁੰਦਾ ਚਾਹੀਦਾ ਆ ਵੀ ਤੁਸੀਂ ਆਪਣੇ ਮਾਪੇ, ਆਪਣਾ ਬੱਚਾ, ਆਪਣੀ ਫੈਮਿਲੀ ਪਾਲ ਸਕੋ। ਤੇ ਰਾਈਟ ਟਾਈਮ ਤੇ ਰਾਈਟ ਡਿਸੀਜ਼ਨ ਲਓ। ਜੇ ਤੁਹਾਨੂੰ ਲੱਗਦਾ ਆ ਕਿ ਤੁਸੀਂ ਆਹ ਕੰਮ ਕਰ ਰਹੇ ਆ ਜਾਂ ਤੁਹਾਡੀ ਲਾਈਫ ਦੇ ਨਾਲ ਕੁਝ ਹੋ ਰਿਹਾ, ਤੁਸੀਂ ਉਹਦੇ ਵਿੱਚ ਇਨਸਿਕਿਉਰ ਆ, ਬਟ ਤੁਸੀਂ ਉਸ ਲਾਈਫ 'ਚੋਂ ਨਿਕਲਣਾ ਵੀ ਚਾਹੁੰਦੇ ਆ ਤੇ ਤੁਸੀਂ ਜ਼ਮਾਨੇ ਤੋਂ ਡਰਦੇ ਆ, ਜ਼ਮਾਨੇ ਨੇ ਤੁਹਾਨੂੰ ਘਰ ਆ ਕੇ ਰੋਟੀ ਨਹੀਂ ਦੇਣੀ ਹੈਗੀ, ਇਹ ਮਤਲਬ ਤੁਹਾਨੂੰ ਆਪਣਾ ਆਪ ਹੀ ਕਰਨਾ ਪੈਣਾ। ਸੋ ਫਾਈਨੈਂਸ਼ਲੀ ਸਟਰੋਂਗ ਹੋਵੋ। ਕੁੜੀਆਂ ਨੂੰ ਫਾਈਨੈਂਸ਼ਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ, ਮਤਲਬ ਉਹਨਾਂ ਕੋਲ ਬੈਂਕ ਬੈਲੈਂਸ ਹੋਣਾ ਚਾਹੀਦਾ ਆ। ਕੱਲ੍ਹ ਨੂੰ ਜੇ ਔਖਾ ਆਉਂਦਾ ਹੈ, ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ ਵੀ ਹਾਂ ਨਾ ਉਹ ਆਪਣੇ ਹਸਬੈਂਡ ਨੂੰ ਕਵੇ ਵੀ ਮੈਨੂੰ ਤੂੰ ਆਹ ਚੀਜ਼ ਲੈ ਕੇ ਦੇਵੇ। ਚਲੋ ਪੇਰੈਂਟਸ ਤਾਂ ਹੁੰਦਾ ਹੀ ਆ, ਮਤਲਬ ਉਹਨੂੰ ਕਿਸੇ ਦਾ ਅੱਜਾ ਨਾ ਹੋਣਾ ਪਵੇ।
ਤੁਸੀਂ ਚਾਰੋਂ ਭੈਣਾਂ ਦੇ ਵਿੱਚੋਂ ਕਿੰਨੀਆਂ ਛੋਟੀਆਂ ਔਰ ਕਿੰਨੀਆਂ ਵੱਡੀਆਂ ਨੇ?
ਮੈਂ ਸਭ ਤੋਂ ਵੱਡੀ ਆ ਤੇ ਅਸੀਂ ਚਾਰੇ ਹੀ ਕੰਮ ਕਰਦੇ। ਚਲੋ ਇੱਕ ਮੈਰਿਡ ਆ, ਉਹ ਵਧੀਆ ਆ, ਤਾਂ ਅਸੀਂ ਤਿੰਨੇ ਹੀ ਆਪਣੇ ਪੈਰਾਂ ਤੇ ਫਾਈਨੈਂਸ਼ਲੀ ਮਤਲਬ ਹੈਗੇ ਆ।
ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਿਆ, ਉਹਨਾਂ ਨੂੰ ਤੁਸੀਂ ਭੇਜਿਆ ਆਸਟ੍ਰੇਲੀਆ ਆਪਣੀ ਮਿਹਨਤ ਨਾਲ।
ਹਾਂ ਹਾਂ, ਉਹ ਸਾਰੇ ਰਲ ਕੇ ਮਿਹਨਤ ਨੇ।
ਜੋ ਲੜ
ਲੱਕ ਵੀ ਹੁੰਦਾ ਆ ਕਈ। ਹੁਣ ਮਤਲਬ ਤੁਸੀਂ ਦੇਖਿਆ ਅੱਜ ਦੀ ਜਨਰੇਸ਼ਨ ਨਹੀਂ ਸੁਣਦੀ ਹੈਗੀ। ਅਸੀਂ ਉਹਨੂੰ ਬਹੁਤ ਕਿਹਾ ਵੀ ਤੂੰ ਇੱਥੇ ਕੰਮ ਕਰ, ਬਟ ਇੱਦਾਂ ਨਹੀਂ ਵੀ ਉੱਥੇ ਬਾਹਰ ਉਹ ਹੋਟਲਾਂ ਹੋਟਲਾਂ 'ਚ ਕੰਮ ਕਰਦੀ ਆ, ਬਾਹਰ ਵੀ ਉਹ ਲੱਕੜ ਦਾ ਕੰਮ ਕਰਦੀ ਆ, ਇੱਥੋਂ ਸਿੱਖ ਕੇ ਗਈ ਆ, ਹਨਾ, ਵੀ ਜਿੱਦਾਂ ਸਕਿੱਲ ਸਿੱਖੀ ਹੋਈ ਆ ਉਹਨੂੰ ਹੈ ਨਹੀਂ ਵੀ ਉਹ ਜਿਹੜਾ ਬੱਚਾ ਇੱਥੇ ਇੰਡੀਆ 'ਚ ਰਹਿ ਕੇ ਕੰਮ ਕਰੂਗਾ ਉਹ ਬਾਹਰ ਵੀ ਕਾਮਯਾਬ ਹੋ ਜਾਊਗਾ। ਹੁਣ ਤੁਸੀਂ ਕੈਨੇਡਾ ਵਿੱਚ ਦੇਖ ਲਓ, ਆਪਾਂ ਅਠਾਰਾਂ ਅਠਾਰਾਂ ਸਾਲਾਂ ਦੇ ਨੂੰ ਭੇਜੀ ਜ਼ਰੂਰ ਜਾਂਦੇ, ਬਟ ਉਹਨਾਂ ਨੂੰ ਆਉਂਦਾ ਕੁਛ ਨਹੀਂ ਹੈਗਾ, ਉਹਨਾਂ ਨੂੰ ਸਾਲ ਸਾਲ ਛੇ ਛੇ ਮਹੀਨੇ ਕੰਮ ਨਹੀਂ ਲੱਭਦਾ। ਸੋ ਬਾਹਰ ਜਾਓ, ਆਪਣਾ ਕਰੋ, ਪਰ ਇੱਥੋਂ ਕੁਛ ਸਿੱਖ ਕੇ ਸਕਿੱਲ ਲੈ ਕੇ ਬਾਹਰ ਜਾਓ।
Thank you ਜੀ, thank you.
Thank you ਬੇਟੇ।